ਤਾਂ ਖਨੌਰੀ ਬਾਰਡਰ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਚਾਰੇ ਪਾਸੇ ਕਿਸਾਨ ਹੀ ਕਿਸਾਨ ਹੈ ਤੇ ਸਾਹਮਣੇ haryana ਪ੍ਰਸ਼ਾਸਨ ਨੇ ਬਹੁਤ ਵੱਡੀ ਫੋਰਸ ਲਾਈ ਹੋਈ ਹੈ। ਤਾਂ ਕਿਸਾਨ ਨੇ ਜਿਹੜੇ ਪਹਿਲਾ ਟਰੈਕਟਰ ਜਾ ਰਿਹਾ, ਤਾਂ ਕਿਸਾਨਾਂ ਦਾ ਪਹਿਲਾ ਟਰੈਕਟਰ ਜਾ ਰਿਹਾ ਅੱਗੇ ਨੂੰ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਅੱਗੇ haryana ਫੋਰਸ ਲੱਗੀ ਹੋਈ ਆ, ਹਰਿਆਣੇ ਨੇ ਫੋਰਸ ਆ ਜਿਹੜੀ ਉਹ ਲਾਈ ਹੋਈ ਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸ਼ੰਭੂ ਬਾਰਡਰ ਤੇ ਟੀਅਰ ਗੈਸ ਦੇ ਗੋਲੇ ਛੱਡੇ ਗਏ ਨੇ। ਉਸੇ ਤਰੀਕੇ ਦੇ ਨਾਲ ਮਾਹੌਲ ਬਣਦਾ ਨਜ਼ਰ ਆ ਰਿਹਾ। ਇੱਕ ਪਾਸੇ ਪ੍ਰਸ਼ਾਸਨ ਹੈ, haryana police ਹੈ, ਹਰਿਆਣੇ ਦੀਆਂ ਫੋਰਸਾਂ ਨੇ ਤੇ ਦੂਜੇ ਪਾਸੇ ਪੰਜਾਬ ਦੇ ਜਿਹੜੇ ਕਿਸਾਨ ਨੇ। ਤਾਂ ਉਹ ਦੇਖ ਸਕਦੇ ਹੋ ਤੁਸੀਂ, ਵੱਡੀ ਗਿਣਤੀ ਦੇ ਵਿੱਚ ਕਿਸਾਨ ਨੇ ਜਿਹੜੇ ਕਿਸਾਨੀ ਝੰਡੇ ਲੈ ਕੇ ਪੂਰੇ ਆਪਣੀ ਤਿਆਰੀ ਬਰ ਤਿਆਰੀ ਕਰਕੇ ਇੱਥੇ ਪਹੁੰਚੇ ਨੇ। ਤਾਂ ਤਸਵੀਰਾਂ ਮੈਂ ਕਹੂੰਗਾ ਇੱਕ ਵਾਰ ਜ਼ਰੂਰ ਦਿਖਾ ਦਿਓ। ਉੱਪਰ ਡਰੋਨ ਵੀ ਹੈ, ਜਿਹੜਾ ਡਰੋਨ ਵੀ ਛੱਡਿਆ ਹੋਇਆ haryana ਪ੍ਰਸ਼ਾਸਨ ਵੱਲੋਂ, haryana police ਵੱਲੋਂ। ਰੈਪਿਡ ਐਕਸ਼ਨ ਫੋਰਸ ਹੈ ਜਿਹੜੀ ਉਹ ਵੀ ਅੱਗੇ ਲਾਈ ਹੋਈ ਹੈ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਖਨੌਰੀ ਬਾਰਡਰ ਤੋਂ, ਜਿੱਥੇ ਇੱਕ ਪਾਸੇ ਹਰਿਆਣੇ ਦਾ ਪ੍ਰਸ਼ਾਸਨ ਹੈ ਤਾਂ ਇੱਧਰਲੇ ਪਾਸੇ ਪਹਿਲਾ ਟਰੈਕਟਰ ਹੈ ਜਿਹੜਾ ਉਹ ਕਿਸਾਨਾਂ ਦਾ ਪਹੁੰਚ ਚੁੱਕਿਆ। ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ ਖਨੌਰੀ ਬਾਰਡਰ ਤੋਂ। ਤਾਂ ਖਨੌਰੀ ਦੇ ਵਿੱਚ ਟਰੈਕਟਰ ਜਿਹੜਾ ਪਹਿਲਾ ਜਾ ਰਿਹਾ ਅਗਲੇ ਪਾਸੇ ਨੂੰ। ਤਾਂ ਤਸਵੀਰਾਂ ਨੇ ਜਿਹੜੀਆਂ ਉਹ ਦੇਖਣ ਵਾਲੀਆਂ ਹੋਣਗੀਆਂ। ਤਾਂ ਅੱਗਿਓਂ ਟੀਅਰ ਗੈਸ ਦੇ ਗੋਲੇ ਨੇ ਜਿਹੜੇ ਦਾਗੇ ਗਏ ਨੇ, ਤਾਂ ਆਹ ਦੇਖ ਸਕਦੇ ਹੋ ਤੁਸੀਂ, ਟੀਅਰ ਗੈਸ ਦੇ ਗੋਲੇ ਜਿਹੜੇ ਦਾਗੇ ਗਏ ਨੇ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਖਨੌਰੀ ਬਾਰਡਰ ਦੇ ਉੱਪਰ ਟੀਅਰ ਗੈਸ ਦੇ ਗੋਲੇ ਚੱਲ ਚੁੱਕੇ ਨੇ। ਪਹਿਲਾ ਟਰੈਕਟਰ ਅੱਗੇ ਨੂੰ ਗਿਆ ਸੀ। ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਖਨੌਰੀ ਬਾਰਡਰ ਦੇ ਉੱਪਰ ਟੀਅਰ ਗੈਸ ਦੇ ਗੋਲੇ ਚੱਲ ਚੁੱਕੇ ਨੇ। ਪ੍ਰਸ਼ਾਸਨ ਵੱਲੋਂ ਟੀਅਰ ਗੈਸ ਦੇ ਗੋਲੇ ਚਲਾ ਦਿੱਤੇ ਗਏ ਨੇ haryana ਪ੍ਰਸ਼ਾਸਨ ਵੱਲੋਂ। ਤਾਂ ਪਹਿਲਾ ਟਰੈਕਟਰ ਹੈ ਜਿਹੜਾ ਉਹ ਅੱਗੇ ਨੂੰ ਗਿਆ ਸੀ, ਤਾਂ ਪਹਿਲਾ ਟਰੈਕਟਰ ਉੱਥੇ ਆ। ਤਾਂ ਕਿਸਾਨ ਅੱਗੇ ਨੂੰ ਵੱਧ ਰਹੇ ਨੇ। ਇੱਕ ਪਾਸੇ ਹਰਿਆਣੇ ਦਾ ਪ੍ਰਸ਼ਾਸਨ ਆ, ਰੈਪਿਡ ਐਕਸ਼ਨ ਫੋਰਸ ਹੈ ਤੇ ਦੂਸਰੇ ਪਾਸੇ ਕਿਸਾਨ ਨੇ ਜਿਹੜੇ ਅੱਥਰੂ ਗੈਸ ਆ ਜਿਹੜੀ ਉਹ ਛੱਡੀ ਗਈ ਆ। ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਖਨੌਰੀ ਬਾਰਡਰ ਤੋਂ।
ਤੇ ਕੋਈ ਡਰ ਨਹੀਂ, ਜਮੀ ਡਰਦੇ ਨਹੀਂ, ਲੜਨ ਦੇਣਾ, ਫੱਟੇ ਚੱਕ ਲਾਂਗੇ।
ਤਾਂ ਦਵਿੰਦਰ, ਮੈਂ ਕਹੂੰਗਾ ਇੱਧਰਲੇ ਪਾਸੇ ਨੂੰ ਆ ਜਾਓ। ਤਾਂ ਭਗਦੜ ਮੱਚ ਚੁੱਕੀ ਹੈ। ਤਸਵੀਰਾਂ ਤੁਹਾਨੂੰ ਖਨੌਰੀ ਤੋਂ ਦਿਖਾ ਰਹੇ ਆ, ਟੀਅਰ ਗੈਸ ਦੇ ਗੋਲੇ ਛੱਡ ਦਿੱਤੇ ਗਏ ਨੇ। ਭੱਜ ਦੌੜ ਆ ਜਿਹੜੀ ਉਹ ਮੱਚ ਚੁੱਕੀ ਆ। ਕਿਸਾਨ ਨੇ ਜਿਹੜੇ ਉਹ ਥੋੜਾ ਬੈਕਫੁੱਟ ਤੇ ਜਾਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਉਹ ਦੇਖ ਸਕਦੇ ਹੋ ਤੁਸੀਂ, ਟੀਅਰ ਗੈਸ ਦੇ ਗੋਲੇ ਇਸ ਤਰੀਕੇ ਦੇ ਨਾਲ ਛੱਡੇ ਜਾ ਰਹੇ ਨੇ। ਟੀਅਰ ਗੈਸ ਦੇ ਗੋਲੇ ਨੇ ਜਿਹੜੇ ਉਹ ਛੱਡੇ ਗਏ ਨੇ। haryana ਦੀਆਂ ਫੋਰਸਾਂ ਨੇ ਜਿਹੜੀਆਂ ਲਾਈਆਂ ਗਈਆਂ ਨੇ, ਫੋਰਸਾਂ ਦੇ ਵੱਲੋਂ ਟੀਅਰ ਗੈਸ ਦੇ ਗੋਲੇ ਛੱਡੇ ਜਾ ਚੁੱਕੇ ਨੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਖਨੌਰੀ ਬਾਰਡਰ ਦੀਆਂ, ਜਿੱਥੇ ਸ਼ੰਭੂ ਵਰਗਾ ਮਾਹੌਲ ਹੈ ਜਿਹੜਾ ਉਹ ਬਣਦਾ ਹੋਇਆ ਨਜ਼ਰ ਆ ਰਿਹਾ। ਤਾਂ ਇੱਧਰ ਗੋਲੇ ਨੇ ਜਿਹੜੇ ਲਗਾਤਾਰ ਹਰਿਆਣੇ ਦੇ ਪ੍ਰਸ਼ਾਸਨ ਵੱਲੋਂ ਦਾਗੇ ਜਾ ਰਹੇ ਨੇ। ਤਾਂ ਕਿਸਾਨ ਨੇ ਜਿਹੜੇ ਕਿਤੇ ਨਾ ਕਿਤੇ ਆਪਣਾ ਬਚਾਅ ਵੀ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਅੱਗੇ ਦੇਖ ਸਕਦੇ ਹੋ ਤੁਸੀਂ, ਕਿਸਾਨਾਂ ਦਾ ਪਹਿਲਾ ਟਰੈਕਟਰ ਜਾ ਰਿਹਾ ਅੱਗੇ ਨੂੰ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਅੱਗੇ haryana ਫੋਰਸ ਲੱਗੀ ਹੋਈ ਆ, ਹਰਿਆਣੇ ਨੇ ਫੋਰਸ ਆ ਜਿਹੜੀ ਉਹ ਲਾਈ ਹੋਈ ਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸ਼ੰਭੂ border ਤੇ ਟੀਅਰ ਗੈਸ ਦੇ ਗੋਲੇ ਛੱਡੇ ਗਏ ਨੇ। ਉਸੇ ਤਰੀਕੇ ਦੇ ਨਾਲ ਮਾਹੌਲ ਬਣਦਾ ਨਜ਼ਰ ਆ ਰਿਹਾ। ਇੱਕ ਪਾਸੇ ਪ੍ਰਸ਼ਾਸਨ ਹੈ, haryana police ਹੈ, ਹਰਿਆਣੇ ਦੀਆਂ ਫੋਰਸਾਂ ਨੇ ਤੇ ਦੂਜੇ ਪਾਸੇ ਪੰਜਾਬ ਦੇ ਜਿਹੜੇ ਕਿਸਾਨ ਨੇ। ਤਾਂ ਉਹ ਦੇਖ ਸਕਦੇ ਹੋ ਤੁਸੀਂ, ਵੱਡੀ ਗਿਣਤੀ ਦੇ ਵਿੱਚ ਕਿਸਾਨ ਨੇ ਜਿਹੜੇ ਕਿਸਾਨੀ ਝੰਡੇ ਲੈ ਕੇ ਪੂਰੇ ਆਪਣੀ ਤਿਆਰੀ ਬਰ ਤਿਆਰੀ ਕਰਕੇ ਇੱਥੇ ਪਹੁੰਚੇ ਨੇ। ਤਾਂ ਤਸਵੀਰਾਂ ਮੈਂ ਕਹੂੰਗਾ ਇੱਕ ਵਾਰ ਜ਼ਰੂਰ ਦਿਖਾ ਦਿਓ। ਉੱਪਰ ਡਰੋਨ ਵੀ ਹੈ, ਜਿਹੜਾ ਡਰੋਨ ਵੀ ਛੱਡਿਆ ਹੋਇਆ haryana ਪ੍ਰਸ਼ਾਸਨ ਵੱਲੋਂ, haryana police ਵੱਲੋਂ। ਰੈਪਿਡ ਐਕਸ਼ਨ ਫੋਰਸ ਹੈ ਜਿਹੜੀ ਉਹ ਵੀ ਅੱਗੇ ਲਾਈ ਹੋਈ ਹੈ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਖਨੌਰੀ ਬਾਰਡਰ ਤੋਂ, ਜਿੱਥੇ ਇੱਕ ਪਾਸੇ ਹਰਿਆਣੇ ਦਾ ਪ੍ਰਸ਼ਾਸਨ ਹੈ ਤਾਂ ਇੱਧਰਲੇ ਪਾਸੇ ਪਹਿਲਾ ਟਰੈਕਟਰ ਹੈ ਜਿਹੜਾ ਉਹ ਕਿਸਾਨਾਂ ਦਾ ਪਹੁੰਚ ਚੁੱਕਿਆ। ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ ਖਨੌਰੀ ਬਾਰਡਰ ਤੋਂ। ਤਾਂ ਖਨੌਰੀ ਦੇ ਵਿੱਚ ਟਰੈਕਟਰ ਜਿਹੜਾ ਪਹਿਲਾ ਜਾ ਰਿਹਾ ਅਗਲੇ ਪਾਸੇ ਨੂੰ। ਤਾਂ ਤਸਵੀਰਾਂ ਨੇ ਜਿਹੜੀਆਂ ਉਹ ਦੇਖਣ ਵਾਲੀਆਂ ਹੋਣਗੀਆਂ। ਤਾਂ ਅੱਗਿਓਂ ਟੀਅਰ ਗੈਸ ਦੇ ਗੋਲੇ ਨੇ ਜਿਹੜੇ ਦਾਗੇ ਗਏ ਨੇ। ਤਾਂ ਆਹ ਦੇਖ ਸਕਦੇ ਹੋ ਤੁਸੀਂ, ਟੀਅਰ ਗੈਸ ਦੇ ਗੋਲੇ ਜਿਹੜੇ ਦਾਗੇ ਗਏ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਖਨੌਰੀ ਬਾਰਡਰ ਦੇ ਉੱਪਰ ਟੀਅਰ ਗੈਸ ਦੇ ਗੋਲੇ ਚੱਲ ਚੁੱਕੇ ਨੇ। ਪਹਿਲਾ ਟਰੈਕਟਰ ਅੱਗੇ ਨੂੰ ਗਿਆ ਸੀ। ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਖਨੌਰੀ ਬਾਰਡਰ ਦੇ ਉੱਪਰ ਟੀਅਰ ਗੈਸ ਦੇ ਗੋਲੇ ਚੱਲ ਚੁੱਕੇ ਨੇ। ਪ੍ਰਸ਼ਾਸਨ ਵੱਲੋਂ ਟੀਅਰ ਗੈਸ ਦੇ ਗੋਲੇ ਚਲਾ ਦਿੱਤੇ ਗਏ ਨੇ haryana ਪ੍ਰਸ਼ਾਸਨ ਵੱਲੋਂ। ਤਾਂ ਪਹਿਲਾ ਟਰੈਕਟਰ ਹੈ ਜਿਹੜਾ ਉਹ ਅੱਗੇ ਨੂੰ ਗਿਆ ਸੀ, ਤਾਂ ਪਹਿਲਾ ਟਰੈਕਟਰ ਉੱਥੇ ਆ। ਤਾਂ ਕਿਸਾਨ ਅੱਗੇ ਨੂੰ ਵੱਧ ਰਹੇ ਨੇ। ਇੱਕ ਪਾਸੇ ਹਰਿਆਣੇ ਦਾ ਪ੍ਰਸ਼ਾਸਨ ਆ, ਰੈਪਿਡ ਐਕਸ਼ਨ ਫੋਰਸ ਹੈ ਤੇ ਦੂਸਰੇ ਪਾਸੇ ਕਿਸਾਨ ਨੇ ਜਿਹੜੇ ਅੱਥਰੂ ਗੈਸ ਆ ਜਿਹੜੀ ਉਹ ਛੱਡੀ ਗਈ ਆ। ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਖਨੌਰੀ ਬਾਰਡਰ ਤੋਂ।
ਤੇ ਕੋਈ ਡਰ ਨਹੀਂ, ਜਮੇ ਹੀ ਡਰਦੇ ਨਹੀਂ ਲੜਨ ਦੇਣਾ, ਫੱਟੇ ਚੱਕ ਲਾਂਗੇ।
ਤਾਂ ਦਵਿੰਦਰ, ਮੈਂ ਕਹੂੰਗਾ ਇੱਧਰਲੇ ਪਾਸੇ ਨੂੰ ਆ ਜਾਓ। ਤਾਂ ਭਗਦੜ ਮੱਚ ਚੁੱਕੀ ਹੈ। ਤਸਵੀਰਾਂ ਤੁਹਾਨੂੰ ਖਨੌਰੀ ਤੋਂ ਦਿਖਾ ਰਹੇ ਆ। ਟੀਅਰ ਗੈਸ ਦੇ ਗੋਲੇ ਛੱਡ ਦਿੱਤੇ ਗਏ ਨੇ। ਭੱਜ ਦੌੜ ਆ ਜਿਹੜੀ ਉਹ ਮੱਚ ਚੁੱਕੀ ਆ। ਕਿਸਾਨ ਨੇ ਜਿਹੜੇ ਉਹ ਥੋੜਾ ਬੈਕਫੁੱਟ ਤੇ ਜਾਂਦੇ ਹੋਏ ਨਜ਼ਰ ਆ ਰਹੇ। ਤਾਂ ਉਹ ਦੇਖ ਸਕਦੇ ਹੋ ਤੁਸੀਂ, ਟੀਅਰ ਗੈਸ ਦੇ ਗੋਲੇ ਇਸ ਤਰੀਕੇ ਦੇ ਨਾਲ ਛੱਡੇ ਜਾ ਰਹੇ ਨੇ। ਟੀਅਰ ਗੈਸ ਦੇ ਗੋਲੇ ਨੇ ਜਿਹੜੇ ਉਹ ਛੱਡੇ ਗਏ ਨੇ। haryana ਦੀਆਂ ਫੋਰਸਾਂ ਨੇ ਜਿਹੜੀਆਂ ਲਾਈਆਂ ਗਈਆਂ ਨੇ, ਫੋਰਸਾਂ ਦੇ ਵੱਲੋਂ ਟੀਅਰ ਗੈਸ ਦੇ ਗੋਲੇ ਛੱਡੇ ਜਾ ਚੁੱਕੇ ਨੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਖਨੌਰੀ ਬਾਰਡਰ ਦੀਆਂ, ਜਿੱਥੇ ਸ਼ੰਭੂ ਵਰਗਾ ਮਾਹੌਲ ਹੈ ਜਿਹੜਾ ਉਹ ਬਣਦਾ ਹੋਇਆ ਨਜ਼ਰ ਆ ਰਿਹਾ। ਤਾਂ ਇੱਧਰ ਗੋਲੇ ਨੇ ਜਿਹੜੇ ਲਗਾਤਾਰ ਹਰਿਆਣੇ ਦੇ ਪ੍ਰਸ਼ਾਸਨ ਵੱਲੋਂ ਦਾਗੇ ਜਾ ਰਹੇ ਨੇ। ਤਾਂ ਕਿਸਾਨ ਨੇ ਜਿਹੜੇ ਕਿਤੇ ਨਾ ਕਿਤੇ ਆਪਣਾ ਬਚਾਅ ਵੀ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਅੱਗੇ ਦੇਖ ਸਕਦੇ ਹੋ ਤੁਸੀਂ, ਕਿਸਾਨਾਂ ਦਾ ਪਹਿਲਾ ਟਰੈਕਟਰ ਜਾ ਰਿਹਾ ਅੱਗੇ ਨੂੰ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਅੱਗੇ haryana ਫੋਰਸ ਲੱਗੀ ਹੋਈ ਆ, ਹਰਿਆਣੇ ਨੇ ਫੋਰਸ ਆ ਜਿਹੜੀ ਉਹ ਲਾਈ ਹੋਈ ਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸ਼ੰਭੂ border ਤੇ ਟੀਅਰ ਗੈਸ ਦੇ ਗੋਲੇ ਛੱਡੇ ਗਏ ਨੇ। ਉਸੇ ਤਰੀਕੇ ਦੇ ਨਾਲ ਮਾਹੌਲ ਬਣਦਾ ਨਜ਼ਰ ਆ ਰਿਹਾ। ਇੱਕ ਪਾਸੇ ਪ੍ਰਸ਼ਾਸਨ ਹੈ, haryana police ਹੈ, ਹਰਿਆਣੇ ਦੀਆਂ ਫੋਰਸਾਂ ਨੇ ਤੇ ਦੂਜੇ ਪਾਸੇ ਪੰਜਾਬ ਦੇ ਜਿਹੜੇ ਕਿਸਾਨ ਨੇ। ਤਾਂ ਉਹ ਦੇਖ ਸਕਦੇ ਹੋ ਤੁਸੀਂ, ਵੱਡੀ ਗਿਣਤੀ ਦੇ ਵਿੱਚ ਕਿਸਾਨ ਨੇ ਜਿਹੜੇ ਕਿਸਾਨੀ ਝੰਡੇ ਲੈ ਕੇ ਪੂਰੇ ਆਪਣੀ ਤਿਆਰੀ ਬਰ ਤਿਆਰੀ ਕਰਕੇ ਇੱਥੇ ਪਹੁੰਚੇ ਨੇ। ਤਾਂ ਤਸਵੀਰਾਂ ਮੈਂ ਕਹੂੰਗਾ ਇੱਕ ਵਾਰ ਜ਼ਰੂਰ ਦਿਖਾ ਦਿਓ। ਉੱਪਰ ਡਰੋਨ ਵੀ ਹੈ ਜਿਹੜਾ ਡਰੋਨ ਵੀ ਛੱਡਿਆ ਹੋਇਆ haryana ਪ੍ਰਸ਼ਾਸਨ ਵੱਲੋਂ, haryana police ਵੱਲੋਂ। ਰੈਪਿਡ ਐਕਸ਼ਨ ਫੋਰਸ ਹੈ ਜਿਹੜੀ ਉਹ ਵੀ ਅੱਗੇ ਲਾਈ ਹੋਈ ਹੈ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਖਨੌਰੀ ਬਾਰਡਰ ਤੋਂ, ਜਿੱਥੇ ਇੱਕ ਪਾਸੇ ਹਰਿਆਣੇ ਦਾ ਪ੍ਰਸ਼ਾਸਨ ਹੈ ਤਾਂ ਇੱਧਰਲੇ ਪਾਸੇ ਪਹਿਲਾ ਟਰੈਕਟਰ ਹੈ ਜਿਹੜਾ ਉਹ ਕਿਸਾਨਾਂ ਦਾ ਪਹੁੰਚ ਚੁੱਕਿਆ। ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ ਖਨੌਰੀ ਬਾਰਡਰ ਤੋਂ। ਤਾਂ ਖਨੌਰੀ ਦੇ ਵਿੱਚ ਟਰੈਕਟਰ ਜਿਹੜਾ ਪਹਿਲਾ ਜਾ ਰਿਹਾ ਅਗਲੇ ਪਾਸੇ ਨੂੰ। ਤਾਂ ਤਸਵੀਰਾਂ ਨੇ ਜਿਹੜੀਆਂ ਉਹ ਦੇਖਣ ਵਾਲੀਆਂ ਹੋਣਗੀਆਂ। ਤਾਂ ਅੱਗਿਓਂ ਟੀਅਰ ਗੈਸ ਦੇ ਗੋਲੇ ਨੇ ਜਿਹੜੇ ਦਾਗੇ ਗਏ ਨੇ। ਤਾਂ ਆਹ ਦੇਖ ਸਕਦੇ ਹੋ ਤੁਸੀਂ, ਟੀਅਰ ਗੈਸ ਦੇ ਗੋਲੇ ਜਿਹੜੇ ਦਾਗੇ ਗਏ ਨੇ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਖਨੌਰੀ ਬਾਰਡਰ ਦੇ ਉੱਪਰ ਟੀਅਰ ਗੈਸ ਦੇ ਗੋਲੇ ਚੱਲ ਚੁੱਕੇ ਨੇ। ਪਹਿਲਾ ਟਰੈਕਟਰ ਅੱਗੇ ਨੂੰ ਗਿਆ ਸੀ। ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਖਨੌਰੀ ਬਾਰਡਰ ਦੇ ਉੱਪਰ ਟੀਅਰ ਗੈਸ ਦੇ ਗੋਲੇ ਚੱਲ ਚੁੱਕੇ ਨੇ। ਪ੍ਰਸ਼ਾਸਨ ਵੱਲੋਂ ਟੀਅਰ ਗੈਸ ਦੇ ਗੋਲੇ ਚਲਾ ਦਿੱਤੇ ਗਏ ਨੇ haryana ਪ੍ਰਸ਼ਾਸਨ ਵੱਲੋਂ। ਤਾਂ ਪਹਿਲਾ ਟਰੈਕਟਰ ਹੈ ਜਿਹੜਾ ਉਹ ਅੱਗੇ ਨੂੰ ਗਿਆ ਸੀ, ਤਾਂ ਪਹਿਲਾ ਟਰੈਕਟਰ ਉੱਥੇ ਆ। ਤਾਂ ਕਿਸਾਨ ਅੱਗੇ ਨੂੰ ਵੱਧ ਰਹੇ ਨੇ। ਇੱਕ ਪਾਸੇ ਹਰਿਆਣੇ ਦਾ ਪ੍ਰਸ਼ਾਸਨ ਆ, ਰੈਪਿਡ ਐਕਸ਼ਨ ਫੋਰਸ ਹੈ ਤੇ ਦੂਸਰੇ ਪਾਸੇ ਕਿਸਾਨ ਨੇ ਜਿਹੜੇ
ਅੱਥਰੂ ਗੈਸ ਛੱਡਤੇ ਜੀ,
ਅੱਥਰੂ ਗੈਸ ਆ ਜਿਹੜੀ ਉਹ ਛੱਡੀ ਗਈ ਆ। ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਖਨੌਰੀ ਬਾਰਡਰ ਤੋਂ।
ਤੇ ਕੋਈ ਡਰ ਨਹੀਂ, ਜਮੇ ਹੀ ਡਰਦੇ ਨਹੀਂ, ਲੜਨ ਜਰਾ ਫੱਟੇ ਚੱਕ ਲਾਂਗੇ।
ਤਾਂ ਦਵਿੰਦਰ, ਮੈਂ ਕਹੂੰਗਾ ਇੱਧਰਲੇ ਪਾਸੇ ਨੂੰ ਆ ਜਾਓ। ਤਾਂ ਭਗਦੌੜ ਮੱਚ ਚੁੱਕੀ ਹੈ। ਤਸਵੀਰਾਂ ਤੁਹਾਨੂੰ ਖਨੌਰੀ ਤੋਂ ਦਿਖਾ ਰਹੇ ਆ। ਟੀਅਰ ਗੈਸ ਦੇ ਗੋਲੇ ਛੱਡ ਦਿੱਤੇ ਗਏ ਨੇ। ਭੱਜ ਦੌੜ ਆ ਜਿਹੜੀ ਉਹ ਮੱਚ ਚੁੱਕੀ ਆ। ਕਿਸਾਨ ਨੇ ਜਿਹੜੇ ਉਹ ਥੋੜਾ ਬੈਕਫੁੱਟ ਤੇ ਜਾਂਦੇ ਹੋਏ ਨਜ਼ਰ ਆ ਰਹੇ। ਤਾਂ ਉਹ ਦੇਖ ਸਕਦੇ ਹੋ ਤੁਸੀਂ, ਟੀਅਰ ਗੈਸ ਦੇ ਗੋਲੇ ਇਸ ਤਰੀਕੇ ਦੇ ਨਾਲ ਛੱਡੇ ਜਾ ਰਹੇ ਨੇ। ਟੀਅਰ ਗੈਸ ਦੇ ਗੋਲੇ ਨੇ ਜਿਹੜੇ ਉਹ ਛੱਡੇ ਗਏ ਨੇ। haryana ਦੀਆਂ ਫੋਰਸਾਂ ਨੇ ਜਿਹੜੀਆਂ ਲਾਈਆਂ ਗਈਆਂ ਨੇ, ਫੋਰਸਾਂ ਦੇ ਵੱਲੋਂ ਟੀਅਰ ਗੈਸ ਦੇ ਗੋਲੇ ਛੱਡੇ ਜਾ ਚੁੱਕੇ ਨੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਖਨੌਰੀ ਬਾਰਡਰ ਦੀਆਂ, ਜਿੱਥੇ ਸ਼ੰਭੂ ਵਰਗਾ ਮਾਹੌਲ ਹੈ ਜਿਹੜਾ ਉਹ ਬਣਦਾ ਹੋਇਆ ਨਜ਼ਰ ਆ ਰਿਹਾ। ਤਾਂ ਇੱਧਰ ਗੋਲੇ ਨੇ ਜਿਹੜੇ ਲਗਾਤਾਰ ਹਰਿਆਣੇ ਦੇ ਪ੍ਰਸ਼ਾਸਨ ਵੱਲੋਂ ਦਾਗੇ ਜਾ ਰਹੇ ਨੇ। ਤਾਂ ਕਿਸਾਨ ਨੇ ਜਿਹੜੇ ਕਿਤੇ ਨਾ ਕਿਤੇ ਆਪਣਾ ਬਚਾਅ ਵੀ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਅੱਗੇ ਦੇਖ ਸਕਦੇ ਹੋ ਤੁਸੀਂ, ਕਿਸਾਨਾਂ ਦਾ ਪਹਿਲਾ ਟਰੈਕਟਰ ਜਾ ਰਿਹਾ ਅੱਗੇ ਨੂੰ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਅੱਗੇ haryana ਫੋਰਸ ਲੱਗੀ ਹੋਈ ਆ, ਹਰਿਆਣੇ ਨੇ ਫੋਰਸ ਆ ਜਿਹੜੀ ਉਹ ਲਾਈ ਹੋਈ ਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਸ਼ੰਭੂ border ਤੇ।